ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਖੜੇ ਹੋ ਜੀ, ਖੜੇ ਖੜੇ। ਇਧਰੋਂ ਬਾਪੂ ਭਾਜੀ, ਤੁਸੀਂ ਖੜੇ ਹੋ ਹੈਗੇ। ਚਲੋ ਕੋਈ ਨਹੀਂ, ਕੋਈ ਨਹੀਂ। ਯਾਰ ਪਿੱਛੇ ਥੋੜ੍ਹਾ ਜਿਹਾ। ਹਾਂ, ਦੇਖੋ ਜੀ।
ਮਹਾਰਾਣੀ ਪ੍ਰਨੀਤ ਕੌਰ ਜਿੰਦਾਬਾਦ! ਮਹਾਰਾਣੀ ਪ੍ਰਨੀਤ ਕੌਰ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਮੈਡਮ ਰੀਨਾ ਬਾਂਸਲ ਜਿੰਦਾਬਾਦ! ਮੈਡਮ ਰੀਨਾ ਬਾਂਸਲ ਜਿੰਦਾਬਾਦ!
ਬੱਲੂ ਦਾ ਤਾਂ ਬਾਅਦ ਚ ਕਰਾਉਂਦੇ ਆ। ਇੱਕ ਵਾਰੀ ਮੈਡਮ ਕਰਵਾਈ ਦੁਬਾਰਾ। ਆ ਲਓ ਜੀ, ਅਰੀਨਾ ਜੀ।
ਚਾਹ ਪਾਣੀ ਬਣਾ ਕੇ।
ਆ ਦੇਖੋ ਜੀ, ਇੱਧਰ ਹੋ ਜਾਓ ਮੈਡਮ ਨਾਲ।
ਤੁਸੀਂ ਨਾਲ ਖੜੇ ਹੋ।
ਤੁਸੀਂ ਇੱਧਰ ਪਿੱਛੇ।
ਮੈਂ ਵੀਰ ਬਣ ਕੇ ਨਿਕਲ, ਮੈਂ ਆਪਣੇ ਆਪ ਹੀ ਕਰ ਦੇਣਾ ਗੂਗਲ।
ਮੈਡਮ।
ਫਿਰ ਬਾਅਦ ਸਾਨੂੰ ਫੈਸਲਾ ਕਰਾਉਣਾ ਪੈਂਦਾ, ਮੈਂ ਤਾਂ ਹੀ ਕਿਹਾ ਵੀ
ਇੱਧਰ ਮੈਂ
ਜਦ ਯੂਥ ਆਉਂਦਾ ਨਾ, ਮਨ ਨੂੰ ਬਹੁਤ ਅੱਛਾ ਲੱਗਦਾ ਹੈ।
ਮੈਂ ਓਬੀਸੀ ਮੋਰਚੇ ਦਾ ਲੱਗਿਆ ਹੋਇਆ ਜੀ। ਪਰ ਓਬੀਸੀ ਮੋਰਚੇ ਦਾ ਲੱਗਿਆ ਜ਼ਰੂਰ ਹੋਇਆ ਜੀ, ਕੰਮ ਨਹੀਂ ਕਰਦਾ ਇਹ ਜੀ। ਹਾਂਜੀ, ਇਹ ਕਹਿੰਦੇ ਇਹ ਕਹਿੰਦੇ ਜੀ ਵੀ ਸਾਨੂੰ ਕੰਮ ਦੀ ਲੋੜ ਨਹੀਂ ਹੈ ਜੀ। ਮੈਂ
ਤੁਸੀਂ ਐਂ ਕਰੋ, ਤੁਸੀਂ ਆਪਣਾ ਕਰੋ।
ਮੈਂ ਕਹਿੰਦੀ
ਠੀਕ ਹੋ ਮਹਾਰਾਜ? ਬੜੀਆ, ਤੁਸੀਂ ਸੁਣਾਓ?
ਪਰਮਿੰਦਰ ਕਿੱਥੇ?
ਹਾਂਜੀ ਮੈਮ, ਅੱਜ ਨਾਭਾ ਪਹੁੰਚੇ ਸੀ, ਕਿੰਨੀਆਂ ਜੁਆਇਨਿੰਗਾਂ ਨੇ ਜਿਹੜੀਆਂ ਭਾਜਪਾ 'ਚ ਅੱਜ ਹੋਈਆਂ ਨੇ ਜੀ?
ਜੁਆਇਨਿੰਗਾਂ ਇੰਨੀਆਂ ਹੋਈਆਂ, ਮੈਨੂੰ ਗਿਣਤੀ ਹੁਣ ਯਾਦ ਨਹੀਂ। ਲਾਇਨਸ ਕਲੱਬ ਦੇ ਵਿੱਚ ਵੀਹ ਪਿੰਡ, ਵੀਹ ਪਿੰਡਾਂ ਦੇ ਪੂਰੀ ਪੰਚ ਪੰਚ ਸਰਪੰਚ ਸਾਰੇ ਮੌਜਜ਼ ਜਿਹੜੇ ਸੀਗੇ। ਔਰ ਉਸ ਦੇ ਬਾਅਦ ਜ਼ਿਆਦਾ ਖੁਸ਼ੀ, ਬਹੁਤ ਖੁਸ਼ੀ ਹੋਈ ਮੈਨੂੰ ਕਿ ਰੀਨਾ ਬਾਂਸਲ ਜੀ ਦੇ ਔਰ ਹੇਮੰਤ ਜੀ ਦੇ ਘਰ ਆਈ ਹਾਂ ਮੈਂ। ਇਹ ਸਾਡੇ ਨਾਲ ਲੱਗੇ ਨੇ ਔਰ ਹੌਸਲਾ ਬਹੁਤ ਬੜ੍ਹਿਆ ਮੇਰਾ ਕਿ ਇਹੋ ਜਿਹੇ ਸ਼ਖਸ ਜਦ ਨਾਲ ਆਉਂਦੇ ਨੇ ਤਾਂ ਪਾਰਟੀ 'ਚ ਵਾਧਾ ਹੁੰਦਾ ਹੈ ਔਰ ਅਸੀਂ ਵੀ ਬਹੁਤ ਮਜ਼ਬੂਤ ਹੁੰਦੇ ਹੈ। ਤੋ ਅੱਜ ਸਾਰੀਆਂ ਲੇਡੀਜ਼ ਆਈਆਂ, ਇਹਨਾਂ ਦਾ ਮੈਂ ਹੁਣ ਧੰਨਵਾਦ ਕਰੂੰਗੀ। ਕੰਮਕਾਜ ਛੱਡ ਕੇ ਆਈਆਂ ਨੇ ਔਰ ਹੌਸਲਾ ਮੇਰਾ ਬੜਾਇਆ।
ਹੋ ਜਾਏਗਾ, ਹੋ ਜਾਏਗਾ, ਲਾਰੇਬਾਜ਼ਾ ਲਾਰੇਬਾਜ਼ੀ। ਚਲੋ, ਇੰਨਾ ਸ਼ੁਕਰ ਹੈ ਆਮ ਪਾਰਟੀ ਵੱਲੋਂ ਵੀ ਹਮੇ ਵੀ ਰਿਸ਼ਵਤ ਥੋੜੀ ਸੀ ਘੱਟ ਗਈ ਹੈ।
ਹਾਂਜੀ, ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ D D S News channel ਤੇ ਅੱਜ ਨਾਭਾ ਦੇ ਵਿੱਚ ਬੀਜੇਪੀ ਪਾਰਟੀ 'ਚ ਬਹੁਤ ਜ਼ਿਆਦਾ ਜੁਆਇਨਿੰਗਾਂ ਹੋਈਆਂ ਤੇ ਸਾ- ਉਹਨਾਂ 'ਚ ਇੱਕ ਜੁਆਇਨਿੰਗ ਜੋ ਖਾਸ ਜੁਆਇਨਿੰਗ ਬਣੀ, ਰੀਨਾ ਬਾਂਸਲ ਜੀ, ਹੇਮੰਤ ਬਾਂਸਲ ਦੀ ਵਾਈਫ, ਉਹਨਾਂ ਦੇ ਘਰੇ ਮਹਾਰਾਣੀ ਪਰਨੀਤ ਕੌਰ ਜੀ ਅੱਜ ਪਹੁੰਚੇ ਨੇ ਤੇ ਉਹਨਾਂ ਨੇ ਜੁਆਇਨ ਕੀਤੀ। ਉਹਨਾਂ ਪੁੱਛਦੇ ਆ ਵੀ ਪਹਿਲਾਂ ਜਿਹੜੀ ਸਰਕਾਰ ਦੇ ਵਿੱਚ ਤੁਸੀਂ ਸੀ, ਪਾਰਟੀ ਦੇ ਵਿੱਚ ਸੀ, ਤੇ ਉਹ ਕਿਉਂ ਛੱਡੀ ਤੇ ਇਹ 'ਚ ਜੁਆਇਨ ਕਰਨ ਦਾ ਕਾਰਨ ਕੀ ਹੈ? ਹਾਂਜੀ, ਨਮਸਕਾਰ ਮੈਮ।
ਨਮਸਕਾਰ।
ਮੈਡਮ, ਪਹਿਲਾਂ ਕਾਂਗਰਸ 'ਚ ਵੀ ਰਹੇ, ਵੱਡਾ ਅਹੁਦਾ ਮਿਲਿਆ, ਅਕਾਲੀ ਦਲ 'ਚ ਵੀ ਸ਼ਹਿਰੀ ਅਹੁਦਾ ਮਿਲਿਆ, ਹੁਣ ਬੀਜੇਪੀ 'ਚ ਕੀ ਦੇਖਿਆ, ਮਤਲਬ ਕਿਹੜੀਆਂ ਪਾਲਿਸੀਆਂ ਦੇਖ ਕੇ ਇਹ ਪਾਰਟੀ ਜੁਆਇਨ ਕੀਤੀ ਹੈ?
ਹਾਂਜੀ। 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 ਦੇਖੋ, ਮੈਂ ਕੋਈ ਮੈਨੂੰ ਅਕਾਲੀ ਦਲ ਨਾਲ ਕੋਈ ਸ਼ਿਕਾਇਤ ਨਹੀਂ ਹੈਗੀ।
ਠੀਕ ਹੈ ਜੀ।
ਕਾਂਗਰਸ ਨਾਲ ਸੀਗੀ ਮੇਰੀ ਸ਼ਿਕਾਇਤ, ਪਰ ਅਕਾਲੀ ਦਲ ਨਾਲ ਕੋਈ ਸ਼ਿਕਾਇਤ ਨਹੀਂ।
ਠੀਕ ਹੈ।
ਬਸ ਇੱਕ ਹਿੰਦੂ ਧਰਮ ਕਰਕੇ ਵੀ ਹੋ ਗਿਆ।
ਠੀਕ ਹੈ ਜੀ।
ਭਾਈਚਾਰਾ ਸਾਰਾ ਸਾਡਾ ਇੱਧਰ ਹੀ ਸੀਗਾ।
ਠੀਕ ਹੈ ਜੀ।
ਉਹਦੇ ਕਰਕੇ ਬਹੁਤ ਵਧੀਆ ਹੈਗੀ ਪਾਰਟੀ।
ਠੀਕ ਹੈ, ਮਤਲਬ ਮ, ਮ, ਕਿਤੇ ਰਾਮ ਮੰਦਿਰ ਦੀ ਗੱਲ ਹੋ ਗਈ?
ਹਾਂ, ਰਾਮ ਮੰਦਿਰ ਦੀ ਵੀ ਹੋ ਗਈ।
ਅੱਛਾ, ਠੀਕ।
ਦੇਖੋ, ਹਿੰਦੂ ਧਰਮ ਦਾ ਤਾਂ ਉਹੀ ਹੈ ਨਾ।
ਹੋਰ ਕੀ ਕਹਿਣਾ? ਹਾਂਜੀ ਬਾਂਸਲ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਜਿਹੜੀ ਪਾਰਟੀ ਜੁਆਇਨ ਕੀਤੀ ਹੈ ਤੇ ਉਹਦਾ ਕੀ, ਮੋਦੀ ਪਾਰਟੀ ਦੇ, ਬੀਜੇਪੀ ਦੇ ਕੋਈ ਰੂਲ ਇੰਨੇ ਵਧੀਆ ਲੱਗੇ ਜਾਂ ਕੀ ਕਹਿਣਾ?
ਵੈਸੇ ਤਾਂ ਜੀ ਜਿਹੜੇ ਸਾਡਾ ਪਰਿਵਾਰਕ ਪਿਛੋਕੜ ਹੈ, ਜੋ ਮੇਰੇ ਫਾਦਰ ਹੈ ਉਹ ਆਰ ਆਰ ਐਸ ਐਸ 'ਚ ਰਹੇ ਨੇ।
ਠੀਕ ਹੈ ਜੀ।
ਅਤੇ ਮੈਂ ਕਾਂਗਰਸ ਜੁਆਇਨ ਕੀਤੀ ਸੀਗੀ। ਕਾਂਗਰਸ ਜੁਆਇਨ ਕੀਤੀ, ਉਹਨਾਂ ਦੇ ਦੇਖਿਆ ਵੀ ਮਤਲਬ ਕਿ ਕੋਈ ਕਦਰ ਨਹੀਂ ਪਾਈ ਉਹਨਾਂ ਨੇ।
ਠੀਕ ਹੈ ਜੀ।
ਵਰਕ ਬਹੁਤ ਕੀਤਾ।
ਠੀਕ ਹੈ।
ਪਰ ਟਿਕਟ ਉਹ ਜੀ ਮਤਲਬ ਕਿ ਇੱਥੇ ਤੱਕ ਹੋਇਆ ਸਾਡੇ ਨਾਲ ਵੀ ਰਾਹੁਲ ਗਾਂਧੀ ਜੀ ਦੇ ਪੀ ਏ ਨੇ ਰਾਮਾ ਕ੍ਰਿਸ਼ਨ ਜੀ, ਉਹਨਾਂ ਨੇ ਹਰੀਸ਼ ਰਾਵਤ ਜੀ ਨੂੰ ਫੋਨ ਤਿੰਨ ਫੋਨ ਕੀਤੇ, ਉਹਨਾਂ ਤਿੰਨ ਫੋਨ ਮੰਤਰੀ, ਸਾਬਕਾ ਮੰਤਰੀ ਸਾਧੂ ਸਿੰਘ ਜੀ ਨੂੰ ਕੀਤੇ, ਪਰ ਉਹਨਾਂ ਨੇ ਫਿਰ ਵੀ ਚਲਾਕੀ ਦੇ ਨਾਲ ਸਾਡੇ ਵਾਰਡ ਦੀ ਟਿਕਟ ਕੱਟ ਕੇ
ਟਿਕਟ ਵੀ ਮਿਲੀ ਸੀ ਤੁਹਾਨੂੰ ਬਠਿੰਡੇ ਮਹੱਲੇ 'ਚ? ਠੀਕ ਹੈ ਜੀ।
ਦੂਜੇ ਵਾਰ
ਸਾਨੂੰ ਅੱਠ ਨੰਬਰ ਦੇ ਵਿੱਚ ਦੇ, ਸੱਤ ਨੰਬਰ 'ਚ ਦੇਤੀ ਵੀ ਜਾਓ ਜਾ ਕੇ ਉੱਥੇ ਲਾ ਲਓ, ਵੀ ਮੇਰੀ ਜ਼ਿੰਮੇਵਾਰੀ ਹੈ।
ਠੀਕ ਹੈ।
ਇਹ ਸਾਡੇ ਨਾਲ ਧੋਖਾ ਹੋਇਆ ਤਾਂ ਸਾਨੂੰ ਪਾਰਟੀ ਛੱਡਣੀ ਪਈ। ਉਸ ਤੋਂ ਬਾਅਦ ਸਾਡੇ ਲਵੇ ਅਸੀਂ ਜੁਆਇਨ ਕੀਤਾ ਅਕਾਲੀ ਦਲ, ਉਦੋਂ ਸਾਡੇ ਲਵੇ ਕੋਈ ਹੋਰ ਹੀਲਾ ਵੀ ਨਹੀਂ ਸੀ, ਕਿਉਂ ਉਹਨਾਂ ਨੂੰ ਉਹਨਾਂ ਨੂੰ ਜਿਹੜੇ ਹੈਂਡਲ ਕਰ ਸਕਦੇ ਸੀ, ਇੱਕ ਅਕਾਲੀ ਦਲ ਹੀ ਕਰ ਸਕਦਾ ਸੀ ਉਸ ਟਾਈਮ।
ਮਨ ਟੁੱਟਿਆ ਹੋਇਆ ਜਿਵੇਂ ਕਹਿ ਦਿੰਦੇ ਆ। ਠੀਕ ਹੈ ਜੀ।
ਹੁਣ ਇਸ ਤੋਂ ਬਾਅਦ ਮੈਂ ਮਤਲਬ ਅਕਾਲੀ ਦਲ ਸੀਗੀ ਇੱਕ ਖੇਤਰੀ ਪਾਰਟੀ ਹੈ, ਜਿਹਨੇ ਨੈਸ਼ਨਲ ਪਾਰਟੀ 'ਚ ਕੰਮ ਕੀਤਾ ਹੋਵੇ ਉਹਨੂੰ ਖੇਤਰ ਪਾਰਟੀ 'ਚ ਕੰਮ ਕਰਨਾ ਥੋੜ੍ਹਾ ਮੁਸ਼ਕਿਲ ਲੱਗਦਾ।
ਠੀਕ ਹੈ ਜੀ।
ਬਾਕੀ ਵੀ ਮੋਦੀ ਜੀ ਦੇ ਜਿਹੜੇ ਕੰਮ ਨੇ, ਉਹਨਾਂ ਤੋਂ ਅਸੀਂ ਬਹੁਤ ਜ਼ਿਆਦਾ ਹੀ ਪ੍ਰਭਾਵਿਤ ਹੋਏ ਵੇ ਹਾਂ, ਵੀ ਇਸ ਕਰਕੇ ਅਸੀਂ ਬੀਜੇਪੀ ਜੁਆਇਨ ਕਰਨ ਦਾ ਫੈਸਲਾ ਕੀਤਾ।
ਠੀਕ ਹੈ ਜੀ। ਠੀਕ। ਤੁਸੀਂ ਦੇਖ ਸਕਦੇ ਹੋ, ਇਹਨਾਂ ਨੇ ਮੋਦੀ ਜੀ ਦੇ ਕੰਮਾਂ ਬਾਰੇ ਦੱਸਿਆ ਹੈ, ਪੁਰਾਣੀਆਂ ਪਾਰਟੀਆਂ ਬਾਰੇ ਦੱਸਿਆ ਤੇ ਦੱਸ ਰਹੇ ਨੇ ਵੀ ਅਸੀਂ ਉਹਨਾਂ ਦੇ ਕੰਮਾਂ ਤੋਂ ਪ੍ਰਭਾਵਿਤ ਹਾਂ ਤਾਂ ਬੀਜੇਪੀ ਜੁਆਇਨ ਕੀਤੀ ਹੈ। ਰਣਧੀਰ ਸਿੰਘ ਨਾਭਾ, ਜ਼ਿਲ੍ਹਾ ਇੰਚਾਰਜ, ਪਟਿਆਲਾ।